ਕੱਲ੍ਹ ਸਾਨੂੰ ਮੁਖਬਰੀ ਹੋਈ ਸੀ ਸਵੇਰੇ ਵੀ ਟੱਕਰ ਸੰਧੂ, ਜਿਹੜਾ ਥਾਣਾ ਸੇਖਵਾਂ 'ਚ ਪਿੰਡ ਪੈਂਦਾ, ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ, ਜੋ ਆਪਣੀ ਰਿਹਾਇਸ਼ ਉਹਦੀ ਖੇਤਾਂ 'ਚ ਹੈ ਡੇਰੇ 'ਤੇ, ਤੇ ਉਹਨੇ ਆਪਣੀ ਰਿਹਾਇਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ, ਮੁਰਗੀਖਾਨਾ ਉਹਦਾ, ਤੇ ਉੱਥੇ ਹੀ ਉਹਦੀ 11 ਕੁ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਹੋਈ ਸੀਗੀ ਛੀਨਾ ਰੇਤ ਵਾਲੇ ਪਿੰਡ ਤੋਂ। ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਤੇ ਨਾਲ ਜਿੱਥੇ ਕਣਕ ਦੇ ਖੇਤ ਹੈ, ਉਹਨਾਂ ਦੇ ਵਿਚਾਲੇ ਮਰਲਾ ਕੁ ਜਗ੍ਹਾ ਆ ਜਿਹਦੇ 'ਚ ਉਹ ਡੋਡੇ ਪੋਸਤ ਬੀਜੇ ਹੋਏ ਨੇ। ਤੇ ਮੁਖਬਰੀ ਦੇ ਆਧਾਰ 'ਤੇ ਅਸੀਂ ਰੇਡ ਕੀਤਾ, ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਿਰਮਲ ਸਿੰਘ ਤੇ ਐਸਐਚਓ ਸੇਖਵਾਂ ਐਸਆਈ ਜਸਜੀਤ ਸਿੰਘ ਜੀ। ਤੇ ਰੇਡ ਕਰਨ 'ਤੇ ਉਹਨੂੰ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਅੱਗੇ ਅੱਗੇ ਜਾ ਕੇ, ਤੇ ਉਹੀ ਜਗ੍ਹਾ ਜਿੱਥੇ ਮੁਖਬਰੀ ਹੋਈ ਸੀ, ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ, ਉਹਦੇ ਪਰਲੇ ਪਾਸੇ ਵੀ ਦਰਖਤ ਸੀ, ਉਰਲੇ ਪਾਸੇ, ਮਤਲਬ ਬੜੀ ਲੁਕਵੀਂ ਜਿਹੀ ਜਗ੍ਹਾ ਬਣਾ ਕੇ ਉਹਨੇ ਚੁਣੀ ਸੀ ਜਗ੍ਹਾ ਡੋਡੇ ਪੋਸਤ ਲਾਉਣ ਦੀ। ਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ, ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ, ਗਿਣ ਕੇ ਜਿਹੜੇ ਡੋਡੇ ਪੋਸਤ ਤੇ ਸਟਰਾ 735 ਜਿਨ੍ਹਾਂ ਦੀ ਟੋਟਲ ਗਿਣਤੀ ਹੋਈ, ਜਿਨ੍ਹਾਂ ਨੂੰ ਬਕਾਇਦਾ ਹਸਬ ਜਾਬਤਾ ਕਬਜ਼ਾ ਪੁਲਿਸ 'ਚ ਲਿਆ। ਕਬਜ਼ਾ ਪੁਲਿਸ 'ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਏਐਸਆਈ ਜਿਹੜੇ ਇਹਦੇ ਆਈਓ ਨੇ, ਉਹਨਾਂ ਨੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ 15, ਮਿਤੀ 22/3/24, ਅੰਡਰ ਸੈਕਸ਼ਨ 15 85 NDPS act.
ਇਹ ਕਦੋਂ ਤੋਂ ਕਰ ਰਿਹਾ ਸੀ ਇਹ?
ਇਹਦੀ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ। ਉਹ ਪੁੱਛਗਿੱਛ ਕਰਾਂਗੇ ਵੀ ਕਦੋਂ ਤੋਂ ਕਰ ਰਿਹਾ ਤੇ ਕਿਹਨੂੰ ਕਿਹਨੂੰ ਵੇਚ ਰਿਹਾ।
ਕਿੰਨੇ ਦਿਨ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ 'ਚ ਪਹਿਲਾਂ ਵੀ ਕੋਈ ਪਰਚਾ ਹੈਗਾ ਦਰਜ?
ਇਹਦਾ
ਪਹਿਲਾਂ ਕੋਈ ਮਾਮਲਾ ਹੈਗਾ ਦਰਜ ਇੱਥੇ?
ਨਹੀਂ, ਪਹਿਲਾਂ ਹੈ ਨਹੀਂ ਕੋਈ ਮਾਮਲਾ।
ਰਿਮਾਂਡ ਕਿੰਨੀ ਦੇਰ ਦਾ?
ਇੱਕ ਦਿਨ ਦਾ ਰਿਮਾਂਡ ਹੈ ਜੀ।
ਇਹਦੇ ਨਾਲ ਵੀ ਕੋਈ ਹੈਗਾ ਕਿ ਸਾਥੀ ਕਿ ਜਾਂ ਇਕੱਲੇ?
ਉਹ ਤਾਂ ਹੁਣ ਪੁੱਛਗਿੱਛ ਦੇ ਵਿੱਚ ਆਊਗਾ, ਤਫਤੀਸ਼ ਦਾ ਪਾਰਟ ਹੈ।
ਉਮਰ ਕਿੰਨੀ ਕੁ ਜੀ ਇਹਦੀ?
ਇਹਦੀ ਉਮਰ ਕਰੀਬ 45 ਕੁ ਸਾਲ।
ਨਹੀਂ, ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨੇ ਕੀ?
ਇਹ ਤਾਂ ਹੁਣ ਪੁੱਛਗਿੱਛ 'ਚ ਆਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿਹਨਾਂ ਨੂੰ ਵੇਚਦਾ, ਜਾਂ ਉਹਦਾ ਕੋਈ ਹੋਰ ਇਹੋ ਜਿਹੇ ਸਾਥੀ ਵੀ ਹੈ, ਹੋਰਨਾਂ ਜਗ੍ਹਾ 'ਤੇ ਵੀ ਵੇਚਦੇ ਆ। ਇਹ ਤਫਤੀਸ਼ ਦਾ ਪਾਰਟ ਹੈ। ਤੇ
ਪਰ ਇਹਨੂੰ ਕਿਸਾਨ ਕਹਿ ਸਕਦੇ ਹਾਂ ਅਸੀਂ?
ਅਦਰਵਾਈਜ਼ ਇਹ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਹਾ, ਨਾਲ ਮੁਰਗੀਖਾਨਾ, ਨਾਲ ਇਹਨੇ ਤਿੰਨ ਦੋ ਗਾਵਾਂ, ਇੱਕ ਮੱਝ, ਉਹਦਾ ਦੁੱਧ ਵੇਚਦਾ। ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ, ਬਟ ਇਹ ਕੰਮ ਕਰ ਰਿਹਾ, that means ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫਸਲ ਨੂੰ ਵੇਚਦਾ।
ਔਨ the record ਇਹ ਕਮਾਈ ਕਰਨਾ ਚਾਹੁੰਦਾ ਸੀ ਕਿ ਆਪ ਸ਼ੌਕੀਨ ਸੀ?
ਕਮਾਈ ਵੇਚਦਾ ਤਾਂ ਫਿਰ ਕਮਾਈ ਹੈ।
ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ, ਲਾਏ ਆ, ਤਾਂ ਬਟ ਨੈਚੁਰਲ ਆ, ਵੇਚੂਗਾ ਹੀ।
ਸਰ, ਇਹਨੂੰ ਲੈ ਕੇ ਪੁਲਿਸ ਹੋਰ ਵੀ ਕਾਰਵਾਈ ਕਰੂਗੀ? ਹੋਰ ਵੀ ਹੋ ਸਕਦੇ ਲਾਗੇ ਛਾਗੇ ਇੱਦਾਂ ਦੇ?
ਬਿਲਕੁਲ ਜੀ, ਬਿਲਕੁਲ। ਇਹਦੀ ਪੁੱਛਗਿੱਛ ਦੇ ਆਧਾਰ 'ਤੇ ਤਫਤੀਸ਼ ਜੋ ਜੋ ਆਇਆ, ਉਹ ਉਸੇ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਇਹ ਪੌਦੇ ਕਿੰਨੇ ਕੁ?
ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ, ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਅਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ।